ਅਕਲੋਂ ਪੈਦਲ ਪਿੱਟੂ ਜਿਹਨੂੰ ਅਕਲ ਦੀ 80 ਵੱਡੀ ਘਾਟ ਹੈ ਇਹ ਸਮਝ ਬੰਦਾ ਪਰ ਪੰਜਾਬ ਦੇ ਲੋਕੀ ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਜਿਹੜਾ ਇੰਦਰਾ ਗਾਂਧੀ ਸੋਨੀਆ ਗਾਂਧੀ ਰਜੀਵ ਗਾਂਧੀ ਨੂੰ ਆਪ ਦਾ ਮਾਪਾਪ ਦਾ ਦਰਜਾ ਦਿੰਦਾ ਸੀ ਅੱਜ ਉਹਨਾਂ ਨੂੰ ਕੋਸ ਕੋਸ ਗਾਲਾਂ ਕੱਢਦਾ ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ ਅੱਜ ਮੋਦੀ ਤੇ ਹਮੇਸ਼ਾ ਨੂੰ ਪਿਉ ਤਾਤਾ ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ ਇੱਕ ਵਜਿਰੀ ਤੇ ਆਪਦੀ ਸੋਚ ਨੂੰ ਡੀਐਨਏ ਬਦਲ ਜਾਂਦੇ ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉੰਨੀ ਚੰਗੀ ਔਰ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਜਿਹੜਾ ਇਹ ਜੇ ਭੜਕਾਉ ਗੱਲਾਂ ਤੇ ਇਕੱਲਾ ਵਿਸ਼ਵਾਸ ਕਰਦੇ ਨਾ ਮੌਲ ਕਰਾਫ ਕਰਨ ਵਾਲੇ ਤੁਸੀਂ ਵੀ ਬਚੋ ਟੀਆਰਪੀ ਜ਼ਰੂਰ ਮਿਲ ਜੂ ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਜੀਵ ਗਾਂਧੀ ਨੂੰ ਗਾਲਾਂ ਕੱਢਦਾ ਹੈ ਉਹ ਉਹ ਤੋਂ ਮੋਦੀ ਨੂੰ ਗਾਣਾ ਕੱਢਦਾ ਸੀ ਅੱਜ ਮੋਦੀ ਨੂੰ ਪਿਓ ਆਖਦਾ ਇਸ ਲਈ ਮੈਨੂੰ ਇਹ ਜੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ ਜੀ ਸਤਿ ਸ਼੍ਰੀ ਅਕਾਲ ਦੀ ਪਵਿੱਤਰਤਾ ਦੀ ਗੁਰੂ ਚਰਨਾਂ ਵਰਸਨ ਵਾਸਤੇ ਗੁਰੂ ਦੀ ਇਹ ਸੇਵਾ ਕਰਨ ਵਾਸਤੇ ਤਿਆਰ ਹੋਰ ਗੁਰੂ ਸਾਹਿਬ ਕਿਰਪਾ ਕਰਨ ਪਰਚ ਕਰਨ ਸਾਡੇ ਤੋਂ ਇਹ ਸੇਵਾ ਲੈਣ ਦਾ ਸਾਨੂੰ ਸਾਡੇ ਤੇ ਬਲ ਉਦਮ ਸਰੂਪਕਸ਼ ਕਰੇ ਹਾਂ ਜੀ ਤੇ ਮੁਜੀਤਿਆ ਸਾਹਿਬ ਇੱਕ ਜਿਹੜਾ ਇਹ ਹਮਲਾ ਹੋਇਆ ਸੀਗਾ ਉਸ ਤੋਂ ਬਾਅਦ ਮਚਾਈਆਂ ਵੀ ਬੱਲਿਆ ਜਾ ਰਹੀਆਂ ਕੀ ਕੰਨ ਲੱਗਦਾ ਕਿ ਇਹ ਮਾਹੌਲ ਨੂੰ ਸਿਖਾ ਜਾ ਰਿਹਾ ਆਜੀਨਾਜੀ ਸਭ ਤੋਂ ਪਹਿਲਾਂ ਤਾਂ ਚਲੋ ਜੋ ਕੱਲ ਕਿਸਾਨ ਭਰਾਵਾਂ ਨਾਲ ਅੰਧਾਤਾ ਨਾਲ ਜੋ ਤੱਕੇ ਛਾਈ ਬੇਇਨਸਾਫੀ ਹੋਈ ਆ ਉਹਦੀ ਮੈਂ ਸਖਤ ਲਫ਼ਜ਼ਾਂ ਚ ਉਹਦੀ ਨਿਖੇਧੀ ਕਰਦਾ ਨਿੰਦਿਆ ਕਰਦਾ ਅੰਧਾਤਾ ਇਸ ਦੇਸ਼ ਦਾ ਬਹੁਤ ਵੱਡਾ ਸਪਾਈ ਹੈ ਔਰ ਜੇ ਉਹ ਦੇਸ਼ ਨੂੰ ਅੰਨ ਨਾ ਦੇਵੇ ਤੇ ਦੇਸ਼ ਕਦੇ ਵੀ ਆਪਦੇ ਪੈਰਾਂ ਤੇ ਖਲੋ ਨਾ ਸਕੇ ਇਸ ਲਈ ਜੈ ਜਵਾਨ ਜੈ ਕਿਸਾਨ ਦੇ ਨਾਰੇ ਨੂੰ ਬੁਲੰਦ ਕਰਨ ਵਾਲੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾ ਮੰਗਾਉਣ ਵਾਸਤੇ ਜੇ ਉਹ ਦਿੱਲੀ ਨੂੰ ਜਾਣ ਤੇ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਜਾਂ ਉਹਨਾਂ ਨੂੰ ਰੋਕਿਆ ਟੋਕਿਆ ਜਾਵੇ ਉਹਨਾਂ ਨਾਲ ਉਹਨਾਂ ਨੂੰ ਡਾਂਗਾ ਨਾਲ ਕੁੱਟਿਆ ਜਾਵੇ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਕਾਰਕੁਜ਼ਾਰੀ ਹੈ ਸਰਕਾਰਾਂ ਦੀ ਮਾੜੀ ਮਾਨਸਿਕਤਾ ਔਰ ਸਰਕਾਰ ਦੀ ਕਿਸਾਨਾਂ ਪ੍ਰਤੀ ਦੇਸ਼ ਦੇ ਅੰਨਦਾਤਾ ਪ੍ਰਤੀ ਕੀ ਸੋਚ ਹੈ ਇਸ ਤੋਂ ਉਹਨਾਂ ਦੀ ਸੋਚ ਸਪਸ਼ਟ ਹੁੰਦੀ ਹੈ ਤੇ ਮੈਂ ਉਸ ਨੂੰ ਕੰਡੈਮਨ ਕਰਦਾ ਹਾਂ ਔਰ ਅੱਜ ਸਰਕਾਰ ਦੀ ਗੁਰਪ੍ਰੀਤ ਭੁੱਲਰ ਪੁਲਿਸ ਦੀ ਕਮਿਸ਼ਨਰ ਦੀ ਹਰਪਾਲ ਰੰਧਾਵਾ ਦੀ ਤੇ ਪਾਕਿਸਤਾਨ ਦੇ ਆਈਐਸਆਈ 에ਜੰਟਾਂ ਦੀ ਮਿਲੀਭੁਗਤ ਦੀ ਅਗਲੀ ਕੜੀ ਸਬੂਤ ਵੱਡੇ ਸਬੂਤ ਤੇ ਖੁਲਾਸੇ ਅੱਜ 3:30 ਵਜੇ ਮੈਂ ਪ੍ਰੈਸ ਕਾਨਫਰੰਸ 'ਚ ਉਹ ਤੁਹਾਡੇ ਅੱਗੇ ਰੱਖਾਂਗਾ ਕੀ ਪੰਜਾਬ ਦੇ ਲੋਕਾਂ ਨੂੰ ਸਮਝ ਆਵੇ ਕਿ ਗੁਰੂ ਘਰ ਦੀ ਸੇਵਾ ਗੁਰੂ ਸਾਹਿਬ ਨੇ ਇਹ ਸੇਵਾ ਸਾਨੂੰ ਲਈ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜੇ ਕੋਈ ਸੇਵਾ ਕਰ ਰਿਹਾ ਹੈ ਤੇ ਉਹਦੀ ਸੇਵਾ 'ਚ ਵਿਗੜਨ ਪਾਉਣਾ ਇਹਦੇ ਪਿੱਛੇ ਕੀ ਸ਼ਰਾਰਤ ਹੈ ਕੀ ਸੋਚ ਹੈ ਅੱਜ ਸਾਢੇ 3 ਵਜੇ ਕਈ ਹੋਰ ਤੱਥ ਤੇ ਕਈ ਹੋਰ ਵੀਡੀਓ ਗ੍ਰਾਫਿਕ ਐਵਿਡੈਂਸ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕਰਾਂਗੇ ਪੰਜਾਬ ਦੇ ਲੋਕਾਂ ਨੇ ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਸਚਾਈ ਸਾਹਮਣੇ ਰੱਖਦੇ ਆਵਾਂਗੇ ਔਰ ਲੋਕਾਂ ਨੂੰ ਸਚਾਈ ਨਾਲ ਤੱਥਾਂ ਨਾਲ ਜਾਣੂ ਕਰਾਉਂਦੇ ਰਵਾਂਗੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਤੇ ਤਰਚ ਕਰਕੇ ਇਹ ਸਬੂਤ ਕੋਈ ਨਾ ਕੋਈ ਸਾਨੂੰ ਦੇ ਕੇ ਜਾ ਰਿਹਾ ਤੇ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ ਜੀ ਕਿਸਾਨ ਜਿਹੜੇ ਲੀਡਰ ਕਹਿ ਰਹੇ ਸੀਗੇ ਕਿ ਖਾਲੀ ਹੱਥ ਜਾ ਸਕਦੇ ਨੇ ਕਿਸਾਨ ਤਾਂ ਕਹ ਖਾਲੀ ਹੱਥੇ ਜਾ ਰਹੀ ਸੀ ਉਹ ਵੀ 101 ਕਿਸਾਨ ਤਾਂ ਵੀ ਉਹਨਾਂ ਨੂੰ ਰੋਕਿਆ ਗਿਆ ਤਾਂ ਵੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਭਰਾਏ ਗਏ ਕੀ ਕਾਰਨ ਲੱਗਦੇ ਆ ਜੀ ਬੜੀ ਮਾੜੀ ਗੱਲ ਆ ਜੀ ਸ਼ਾਂਤਮਈ ਢੰਗ 101 ਕਿਸਾਨ ਦੱਸੋ ਉਹਨੇ ਦਿੱਲੀ ਦੀ ਰਾਜਧਾਨੀ ਉਹਨਾਂ ਦੀ ਆ ਜਿੰਨੀ ਕਿ ਦਿੱਲੀ ਵਾਲਿਆਂ ਦੀ ਆ ਉਸ ਤੋਂ ਵੱਧ ਸਾઠી ਆ ਦੇਸ਼ ਦੇ ਜਦੋਂ ਟੋਟੇ ਕੀਤੇ ਜਾਂਦੇ ਤੇ ਸਭ ਤੋਂ ਪਹਿਲਾਂ ਤਾਂ ਜਾਂ ਜਵਾਨ ਲੜਦਾ ਜਾਂ ਕਿਸਾਨ ਲੜਦਾ ਤੇ ਜੇ ਉਹ ਜਾ ਕੇ ਦਿੱਲੀ ਆਪ ਦੀ ਗੱਲ ਨਹੀਂ ਰੱਖ ਸਕਦਾ ਤਾਂ ਫਿਰ ਮੈਂ ਇਸ ਨੂੰ ਲੋਕਤੰਤਰ ਨਹੀਂ ਕਹੂੰਗਾ ਇਹਨੂੰ ਧੱਕਾਤੰਤਰ ਕਹੂੰ। ਜਿੰਨਾ ਸਭ ਸਰਵੇਤ ਵੀ ਤੁਮੇ ਇਹ ਵੱਡਾ ਦਾਅਵਾ ਧੋਖਿਆ ਗਿਆ ਸੀਗਾ ਕਿ ਵੈਲਕਮ ਕਰਾਂਗੇ ਅਸੀਂ ਜੇ ਬਿਨਾਂ ਟਰੈਕਟਰਾਂ ਤੋਂ ਕਿਸਾਨ ਆਣਗੇ ਤਾਂ ਕੀ ਗੋੜਿਆਂ ਨਾਲ ਹੀ ਵੈਲਕਮ ਕਰਨਾ ਸੀ। ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ। ਜੀ। ਉਹ ਮੰਤਰੀ ਬਣ ਜਾਂਦਾ ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ। ਮਜੀਠੇ ਸਾਹਿਬ ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਹਨਾਂ ਹੀ ਚੰਗਾ ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣਨੇ। ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਜੀਵ ਗਾਂਧੀ ਨੂੰ ਗਾਲਾਂ ਕੱਢਦਾ ਆ ਉਹਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ ਅੱਜ ਮੋਦੀ ਨੂੰ ਪਿਓ ਆਖਦਾ ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ ਜੀ ਕੱਲ ਉਹ ਅਰਗੁਮੈਂਟ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਨਰਿੰਦਰ ਸਿੰਘ ਚੋੜੇ ਨੂੰ ਕਾਲੀ ਦਲ ਵੱਲੋਂ ਸਨਮਾਨਿਤ ਕਰ ਦੇਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਤ ਸ਼੍ਰੋਮਣੀ ਕਾਲੀ ਦਲ ਕਰਦਾ ਰਿਹਾ ਹੈ ਤਾਂ ਇੱਕ ਭਾਵਨਾ ਦੇ ਮੈਚ ਹੈ ਕਿ ਉਹਨਾਂ ਮੈਂ ਤੇ ਤੁਹਾਨੂੰ ਯਾਰ ਉਹੀ ਗੱਲ ਆ ਰਹੀ ਅਕਲੋਂ ਪੈਦਲ ਬਿੱਟੂ ਜਿਹਨੂੰ ਅਕਲ ਦੀ ਏਟੀ ਵੱਡੀ ਘਾਟ ਹੈ ਬੀ ਸਮਝ ਬੰਦਾ ਪਰ ਪੰਜਾਬ ਦੇ ਲੋਕੀ ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ ਸੋਨੀਆ ਗਾਂਧੀ ਰਜੀਵ ਗਾਂਧੀ ਨੂੰ ਆਪ ਦਾ ਮਾਪਾਪ ਦਾ ਦਰਜਾ ਦਿੰਦਾ ਸੀ ਅੱਜ ਉਹਨਾਂ ਨੂੰ ਕੋਸ ਕੋਸ ਗਾਲਾਂ ਕੱਢਦਾ ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ ਅੱਜ ਮੋਦੀ ਤੇ ਹਮੇਸ਼ਾ ਨੂੰ ਪਿਆਰ ਦਤਾ ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ ਇੱਕ ਵਜਿਰੀ ਤੇ ਆਪਦੀ ਸੋਚ ਨੂੰ ਡੀਐਨਏ ਬਦਲ ਜਾਂਦੇ ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉੰਨੀ ਚੰਗੀ ਆ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਜਿਹੜਾ ਇਹ ਜੇ ਭੜਕਾਉ ਗੱਲਾਂ ਤੇ ਇਕੱਲਾ ਵਿਸ਼ਵਾਸ ਕਰਦੇ ਨਾ ਮਾਹੌਲ ਖਰਾਬ ਕਰਨ ਵਾਲੇ ਤੁਸੀਂ ਵੀ ਬਚੋ ਟੀਆਰਪੀ ਜ਼ਰੂਰ ਮਿਲਜੋ